ਪਿੰਡਾਂ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜਨ ਲਈ ਪਿੰਡ ਪੱਧਰ ਤੇ ਖੇਡ ਉਪਰਾਲੇ ਕੀਤੇ ਜਾ ਰਹੇ ਨੇ। ਬੱਚਿਆਂ ਅਤੇ ਨੌਜਵਾਨਾਂ ਨੂੰ ਮੋਬਾਈਲ ਤੇ ਨਸ਼ਿਆਂ ਦੀ ਇਸ ਅਲਾਮਤ ਵਿੱਚੋਂ ਕੱਢਣ ਲਈ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਲੋਕ ਲਹਿਰ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਝੁਨੀਰ ਵਿੱਚ ਨੌਜਵਾਨਾਂ ਨੇ ਇਹ ਪਹਿਲ ਕਦਮੀ ਕੀਤੀ ਹੈ ਤਾਂ ਕਿ ਨੌਜਵਾਨਾਂ ਨੂੰ ਇੱਕ ਸੇਧ ਮਿਲ ਸਕੇ ਅਤੇ ਇੱਕ ਮਕਸਦ ਵੀ।
ਗਲਤ ਕੰਮਾਂ ਦੇ ਵਿੱਚ ਮਾੜੇ ਸਾਥੀਆਂ ਦੇ ਸਾਥ ਨਾਲ ਮੈਂ ਨਸ਼ਾ ਵਗੈਰਾ, ਡਰੱਗਸ ਵਗੈਰਾ ਬਹੁਤ ਯੂਜ਼ ਕੀਤਾ। ਮੈਂ ਸੰਗ ਰੰਗ ਸੰਗ ਇਹੋ ਜਿਹੇ ਸੀਗੇ ਵੀ ਮੰਨ ਲਓ ਮੈਨੂੰ ਗਲਤ ਰਾਹਾਂ 'ਤੇ ਪਾ ਗਏ। ਚਲੋ ਕੋਈ ਨਹੀਂ, ਉਹਨਾਂ ਤੋਂ ਬਾਅਦ ਮੈਂ ਉਸਤਾਦ ਮੰਗਾ, ਬਾਈ ਧੰਨਾ ਜੀ, ਇਹਨਾਂ ਨੂੰ ਦੇਖਿਆ ਬੱਚਿਆਂ ਨੂੰ ਤਿਆਰੀ ਲਵਾਉਂਦੇ ਸੀ। ਮੈਂ ਸੋਚਿਆ ਵੀ ਕਿਉਂ ਨਾ ਮੇਰਾ ਮਨ ਬਦਲਿਆ, ਆਪਦੇ ਆਪ 'ਚ ਐਕਸਚੇਂਜ ਲਿਆਂਦਾ ਥੋੜ੍ਹਾ ਬਹੁਤਾ। ਫਿਰ ਮੈਂ ਇਹਨਾਂ ਲਵੇ ਆਇਆ, ਮੈਂ ਇਹਨਾਂ ਨੂੰ ਇਹਨਾਂ ਅੱਗੇ ਬੇਨਤੀ ਕਰੀ, ਮੈਂ ਬਾਈ ਮੈਨੂੰ ਵੀ ਤਿਆਰੀ ਲਵਾਇਆ ਕਰੋ ਵੀ ਮੈਂ ਸਾਰਾ ਕੁਛ ਛੱਡ ਚੁੱਕਿਆ। ਬਾਈ ਨੇ ਆਪਣੀ ਬਾਂਹ ਫੜੀ ਅਤੇ ਅੱਜ ਆਪਾਂ ਸਹੀ ਹਾਂ। ਅੱਜ ਆਪਣੀ ਜਗ੍ਹਾ 'ਤੇ ਕੋਈ ਮੰਨ ਲਓ ਵੀ ਜਿਹੜੇ ਮੇਰੇ ਨਾਲ ਦੇ ਸੀਗੇ ਸਭ ਉਹ ਉੱਥੇ ਹੀ ਨੇਗੇ ਅਤੇ ਆਪਾਂ ਉਹਨਾਂ 'ਚੋਂ ਨਿਕਲ ਕੇ ਅੱਜ ਵੱਖ ਹਾਂ। ਮੈਂ ਕੋਈ ਨਸ਼ਾ ਨਹੀਂ ਕਰਦਾ, ਜਾਂ ਆਪਦੇ ਮਾਂ ਪਿਓ ਨੂੰ ਸੁੱਖ ਵੀ ਆ। ਮੈਂ ਪੰਜ ਸਾਲ ਨਸ਼ਾ ਕੀਤਾ ਸਿਸਟਰ, ਮੰਨ ਲਓ ਵੀ ਬਹੁਤ ਪੈਸਾ ਲਾਤਾ ਮੇਰਾ। ਮੈਂ ਆਪਾਂ ਝੂਠ ਨਹੀਂ ਬੋਲਦੇ, ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਕਸਮ ਚੁੱਕ ਕੇ ਕਹਿੰਦੇ ਆ ਵੀ ਮੈਂ ਇੰਨਾ ਪੈਸਾ ਖਰਾਬ ਕਰਿਆ, ਮੇਰੇ ਇੰਨਾ ਕਿਸੇ ਨੇ ਰੁਪਈਆ ਖਰਾਬ ਨਹੀਂ ਕਰਿਆ ਮੇਰੇ ਨਾਲ ਦੇ ਨੇ। ਕਮ ਸੇ ਕਮ ਪੰਜ ਸਾਲਾਂ ਦੇ ਵਿੱਚ ਮੈਂ ਦਸ ਪੰਦਰਾਂ ਲੱਖ ਰੁਪਈਆ ਖਰਾਬ ਕਰਤਾ ਚਿੱਟੇ ਦੇ ਵਿੱਚ। ਡੇਲੀ ਹਜ਼ਾਰ ਪੰਦਰਾਂ ਸੌ ਰੁਪਈਆ ਮੇਰਾ ਚਿੱਟੇ 'ਤੇ ਲੱਗਦਾ ਸੀ। ਬਹੁਤ ਫੋਨ ਕਹਿਣਾ ਸੱਠ ਸੱਤਰ ਫੋਨ ਭੰਨ ਤੇ ਵੇਚ ਤੇ, ਜੋ ਬਹੁਤ ਚੀਜ਼ਾਂ ਖਰਾਬ ਕਰਤੀਆਂ ਮੈਂ ਨਸ਼ੇ ਦੇ ਕਾਰਨ ਇੱਕ। ਬਸ ਅੱਜ ਮੈਂ ਆਪਦੇ ਸਹੀ ਆ, ਜੋ ਜਿਵੇਂ ਵੀ ਆ ਆਪਦੇ ਪੈਰਾਂ 'ਤੇ ਸਹੀ ਆ। ਬਾਕੀ ਉਸਤਾਦ ਹੋਰਾਂ ਦੀ ਮਦਦ ਨਾਲ ਅੱਜ ਅੱਗੇ ਵੀ ਜਾਊਂਗਾ।
ਛੁੱਟੀਆਂ ਦੇ ਵਿੱਚ ਜ਼ਿਆਦਾਤਰ ਬੱਚੇ ਮੰਨ ਕੇ ਚੱਲੋ ਹੁਣ ਫੋਨ ਦੇ ਨਾਲ ਜੁੜੇ ਰਹਿੰਦੇ ਨੇਗੇ, ਫਾਲਤੂ ਕੰਮਾਂ 'ਚ ਤੁਰੇ। ਅਸੀਂ ਸਾਡੇ ਦਿਮਾਗ ਦੇ ਵਿੱਚ ਇਹ ਸੀਗਾ ਕਿ ਜਿਹੜੇ ਗੇਮ ਲਾਉਂਦੇ ਨੇ ਪਲੇਅਰ ਉਹ ਤਾਂ ਆਉਂਦੇ ਆਉਂਦੇ ਨੇ, ਤੇ ਜਿਹੜਾ ਨੂੰ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਜਿਹਨਾਂ ਨੂੰ ਨੌਲੇਜ ਨਹੀਂ ਸੀਗੀ ਯਾਰ ਵੀ ਸਾਰਾ ਦਿਨ ਫੋਨ ਤੇ, ਅਸੀਂ ਉਹਨਾਂ ਨੂੰ ਸਾਰਾ ਕੁਛ ਫ੍ਰੀ ਕਰਵਾਉਣੇ ਆਂਗੇ। ਸਾਨੂੰ ਕੋਈ ਇਹਦੇ 'ਚ ਐ ਨਹੀਂ ਬੈਨੀਫਿਟ ਨਹੀਂ, ਕੋਈ ਕੋਚਿੰਗ ਦੇ ਪੈਸੇ ਨਹੀਂ, ਕੋਈ ਕੁਛ ਨਹੀਂ ਗਾ। ਸਾਡਾ ਲਕਸ਼ ਇਹੀ ਸੀਗਾ ਸਾਡੇ ਬੱਚੇ ਤਿਆਰ ਹੋ ਜਾਣ ਤਾਂ ਕਿ ਥੋੜ੍ਹਾ ਜਿਹਾ ਗੇਮ ਬੰਨੀ ਧਿਆਨ ਦੇਣ, ਫਿਜ਼ੀਕਲ ਵੀ ਫਿੱਟ ਰਹਿਣ ਤੇ ਇੰਟਰਸਟ ਬਣਿਆ ਰਹੇ ਉਹਨਾਂ ਦਾ ਗੇਮਾਂ ਦੇ ਵਿੱਚ। ਤਾਂ ਕਰਕੇ ਅਸੀਂ ਪ੍ਰੈਕਟਿਸ ਲਵਾਉਣੇ ਇਹਨਾਂ ਨੂੰ, ਨਾਲ ਨਾਲ ਖੜਿਆਉਣੇ ਹੈਗੇ।
ਟੋਟਲ ਕਿੰਨੇ ਬੱਚੇ ਨੇ ਤੁਹਾਡੇ ਕੋਲ?
ਟੋਟਲ ਸਾਡੇ ਕੋਲੇ ਪ੍ਰੈਕਟਿਸ ਦੇ ਵਿੱਚ ਚਾਲੀ ਆ ਗਏ ਸੀਗੇ, ਜਿਹਦੇ ਵਿੱਚ ਕੁਝ ਬਾਹਰਲੇ ਪਿੰਡਾਂ ਦੇ ਵੀ ਸੀਗੇ ਪੰਜ ਸੱਤ ਪਲੇਅਰ, ਉਹਦੇ ਵਿੱਚੋਂ ਕੁਝ ਵੱਡੇ ਪਲੇਅਰ ਨੇਗੇ, ਯਾਨੀ ਕਿ ਵਜਨੀ ਕਬੱਡੀ ਵਾਲੇ ਵੀ ਆ, ਵਿੱਚ ਓਪਨ ਵਾਲੇ ਵੀ ਨੇਗੇ। ਅਸੀਂ ਇਹਨਾਂ ਦੇ ਰਹਿਣ ਦਾ ਜਿਹੜਾ ਸਾਰਾ ਕੁਝ ਅਸੀਂ ਬਾਬਾ ਪ੍ਰੇਮਦਾਸ ਦਾ ਜਿਹੜਾ ਡੇਰਾ ਗਾ ਉਹਦੇ ਵਿੱਚ ਅਸੀਂ ਉਹ ਕੀਤਾ। ਕਲੱਬ ਨੇ ਸਾਨੂੰ ਪੰਜ ਹਜ਼ਾਰ ਰੁਪਇਆ ਯਾਨੀ ਕਿ ਸਹਾਇਤਾ ਦਿੱਤੀ ਹੈਗੀ ਉਹਨਾਂ ਦੇ ਰਹਿਣ ਸਹਿਣ ਦੇ ਲਈ, ਲੰਗਰ ਪਾਣੀ ਲਈ ਜੋ ਕਿ ਆਉਂਦਾ ਗਾ ਉਹਨਾਂ ਸਾਰਾ ਕੁਝ ਅਰੇਂਜਮੈਂਟ ਸਾਡਾ ਐਂ ਪਿੰਡ ਦੇ ਨੂੰ ਤਾਂ ਸਾਰਿਆਂ ਨੂੰ ਸਾਡਾ ਖੁੱਲ੍ਹਾ ਸੱਦਾ welcome ਆ।
ਲੰਗਰ ਪਾਣੀ
ਝੁਨੀਰ ਦੇ ਜਿੰਨੇ ਹੀ ਵਾਸੀ ਨੇ, ਜਿੰਨੇ ਬੱਚੇ ਆ ਸਾਡੇ ਕੋਲ ਇੱਥੇ ਆਓ। ਛੇ ਵਜੇ ਦਾ ਸਾਡਾ ਟਾਈਮ ਹੈਗਾ ਸ਼ਾਮ ਦਾ, ਸਵੇਰ ਦਾ ਸਾਡਾ ਮਾਰਨਿੰਗ ਟਾਈਮ ਪੰਜ ਵਜੇ ਦਾ ਟਾਈਮ ਆ। ਅਸੀਂ ਪ੍ਰੈਕਟਿਸ ਲਵਾਉਂਦੇ ਹਾਂ, ਪ੍ਰੈਕਟਿਸ ਦੇ ਨਾਲ ਨਾਲ ਜਿਹੜੇ ਬੱਚੇ ਖੇਡਣ ਵਾਲੇ ਨੇ ਨਾ ਬਾਹਰ, ਜਿਨ੍ਹਾਂ ਨੇ ਯਾਨੀ ਕਿ ਟੀਮ ਬਣੀ ਆ, ਉਹਨਾਂ ਨੂੰ ਅਸੀਂ ਇੱਥੇ ਗਰਾਊਂਡ ਦੇ ਵਿੱਚ ਖੇਡਣ ਦੀ ਪੂਰੀ ਪ੍ਰੈਕਟਿਸ ਲਵਾਉਂਦੇ ਆ। ਸਾਰਾ ਕੁਝ ਉਹਨਾਂ ਨੂੰ ਦਾਬੇ 'ਚ ਬਕਾਇਦਾ ਦੱਸ ਦਿਆਂਗੇ, ਉਹਨਾਂ ਨੂੰ ਪੂਰਾ ਪ੍ਰਬੰਧ ਆ ਇੱਥੇ।
ਇੱਥੇ ਕਿਹੜੀ ਕਿਹੜੀ ਗੇਮ ਨੇਗੇ ਜਿਹੜੀਆਂ?
ਇਹ ਤੇ ਜ਼ਿਆਦਾਤਰ ਕਬੱਡੀ ਬਾਰੇ ਅਸੀਂ ਜ਼ਿਆਦਾ ਉਹ ਕਰਦੇ ਹਾਂ, ਪਰ ਪ੍ਰੈਕਟਿਸ ਕੋਈ ਵੀ ਲਾਉਣ ਆ ਸਕਦਾ। ਅਸੀਂ ਮੈਸੇਜ ਤਾਂ ਇਹ ਦੇਣਾ ਚਾਹੁੰਦੇ ਹਾਂ ਵੀ ਜਿੰਨਾ ਵੀ ਫ੍ਰੀ ਟਾਈਮ ਹੁੰਦਾ, ਆਪਦੀ ਸਿਹਤ ਲਈ ਦੋ ਘੰਟੇ ਕੱਢਣਾ ਤੁਹਾਡੇ ਲਈ ਬਾਹਲੇ ਜ਼ਰੂਰੀ ਨੇ। ਤੁਸੀਂ ਕੱਢੋ, ਕੋਈ ਬਾਹਲਾ ਟਾਈਮ ਨਹੀਂ ਹੈਗਾ। ਮਾਰਨਿੰਗ ਟਾਈਮ ਆਓ, ਨਸ਼ਿਆਂ ਤੋਂ ਰਹਿਤ ਰਹੋ, ਤਾਂ ਕਿ ਆਪਾਂ ਜਿਹੜੇ ਗੇਮ ਲਾਉਣੇ ਆ, ਪ੍ਰੈਕਟਿਸ ਲਾਉਣੇ ਆ, ਇਹਦੇ ਨਾਲ ਫਿਜ਼ੀਕਲ ਦਾ ਫਿੱਟ ਹੁੰਨੇ ਆ, ਮੈਂਟਲੀ ਸਟਰੋਂਗ ਹੁੰਨੇ ਆ, ਤੇ ਨਾਲ ਜੇ ਆਪਾਂ ਕੀ ਪਤਾ ਵੱਡੇ ਪੱਧਰ ਤੇ ਜਾਈਏ ਤੇ ਆਪਦੇ ਮਾਪਿਆਂ ਦਾ ਤੇ ਆਪਦਾ ਨਾਂ ਅਤੇ ਕੋਚਾਂ ਦਾ ਨਾਂ ਰੌਸ਼ਨ ਕਰਦੇ ਆ। ਤੇ ਇਹਦੇ 'ਚ ਐ ਨਹੀਂ ਹੈਗਾ ਵੀ ਇਹਦੇ 'ਚ ਮੰਨ ਕੇ ਚਲੋ ਤੁਹਾਨੂੰ ਇਨਕਮ ਵੀ ਆ, ਇਨਕਮ ਦਾ ਸੋਰਸ ਵੀ ਆ। ਕਬੱਡੀ ਬਹੁਤ ਵੱਡਾ, ਕੱਲੀ ਗੇਮ ਉਵੇਂ ਨਹੀਂ ਰਹਿ ਗਈ ਵੀ ਸੱਟਾ ਫੇਟ ਵਾਲੀ। ਹੁਣ ਇਹਦੇ ਵਿੱਚ ਬਹੁਤ ਇਨਕਮ ਹੁੰਦੀ ਹੈਗੀ। ਜਿਹੜਾ ਬੰਦਾ ਮਿਹਨਤ ਲਾਉਂਦਾ, ਆਪਦੀ ਤਪੱਸਿਆ ਕਰਦਾ, ਸਟਰਗਲ ਕਰਦਾਗਾ, ਉਹ ਬੰਦਾ ਜ਼ਰੂਰ ਮੁਕਾਮ ਤੇ ਹਾਸਲ ਕਰਦਾ ਗਾ। ਇਹ 'ਚ ਐ ਨਹੀਂ ਫਰੀ ਦੀ ਗੇਮ ਨਹੀਂ ਹੈਗੀ, ਇਹ 'ਚ ਬਹੁਤ ਇਨਕਮ ਆ।